ਨਹੀਂ ਫਿਰ ਉਸਦਾ ਕਰੋ ਗੱਲਬਾਤ ਜੇ
ਨਹੀਂ ਜਾਂ ਵੇਚਣਾ ਬੱਕਰੇ ਨੂੰ ਦੁਕਾਨਾਂ ਲੈ ਜਾ ਮਾਤਾ।
ਇਹ ਨਹੀਂ ਦਿੰਦੇ ਹੈਗੇ।
ਮਾਤਾ ਦੱਸਦਾ ਦੇਖੀ ਆਪ ਫੜਾ।
ਪੱਚੀ ਤੋਂ ਘੱਟ ਪੱਚੀ ਪੱਚੀ ਕਰੀ ਜਾਂਦਾ।
ਰੁਪਈਆ ਵੀਰੇ ਅਸੀਂ ਤਾਂ ਅਠਾਰਾਂ ਹਜ਼ਾਰ ਦਿੰਦੇ ਆ, ਮਨ ਕਰਦਾ ਤੇਰਾ ਪੈਸੇ ਗਿਣਨੇ ਆ ਤੈਨੂੰ ਹੁਣੇ।
ਕੋਈ ਨਾ ਕੋਈ ਨਾ ਵੀਰੇ, ਕੋਈ।
ਠੀਕ ਹੈ ਨਾ?
ਯਾਰ ਪੱਕਾ ਲਾ
ਤੁਸੀਂ ਦੋ ਰੁਪਇਆ ਲਗਾ ਦੀ।
ਬਾਬਾ ਤਾਂ
ਉਹ ਗੱਲ ਨਹੀਂ।
ਮੈਨੂੰ ਮੈਂ ਨੂੰ ਬਾਬਾ ਯਾਰ, ਬਾਬਾ ਕਿਵੇਂ ਮੈਨੂੰ
ਸਾਈ ਦੇ
ਇਹ ਉੱਪਰ ਨਹੀਂ ਕਹਿ ਲਾਉਂਦਾ ਮੈਂ।
बकरा केरा बिकेगा अठारह हजार के, इतना बड़ा बकरा अठारह हजार का और पंद्रह हजार के बकरा बिकेगा।
ਆਮ ਫਿਰਾਂ ਬੱਕਰੇ।
ਇਹਦਾ ਗੱਲ ਅਸੀਂ ਆਏ ਆ ਵੀ ਖਾਲੀ ਕਾਹਨੂੰ ਜਾਣਾ, ਮੰਡੀ ਆਏ ਆ।
ਮੰਡੀ ਆਏ ਆ, ਚੱਲ ਲੈ ਕਿੱਦਾਂ।
ਉਹ ਦਸ ਬੱਕਰੇ ਲੱਗ ਗਏ ਪੂਰੇ ਕਰ ਜੂ।
ਉਹ ਪੂਰੇ ਨੂੰ ਐ ਤਾਂ ਬੱਕਰਾ ਹੈਗਾ ਤਾਂ ਥੋੜਾ ਜਿਹਾ ਵੀ ਲੰਗੜਾ ਹੋ ਗਿਆ ਤਾਂ ਲੰਗੜੇ ਕਰਕੇ ਅਸੀਂ
ਦੋ ਖੜੇ ਆ ਉਹ ਗਲਤੀ ਕਰ ਆਏ ਅਸੀਂ ਕੋਈ ਇਸ ਤੇ ਬੜੇ ਬੱਕਰੇ
ਭਾਈ ਪੂਰਾ ਵੀਹ ਹਜ਼ਾਰ ਦਾ ਦੇਣੇ।
ना जी ना।
ਲਾਹੋ।
ਪੈਸੇ ਲੈ ਲਓ ਆਪਦੇ।
ना जी, पैसा तो लेवांगे, पैसा ये देवांगे तो फिर पैसा लेवांगे।
ਇਹ ਉਹ ਬੰਦਾ ਤਿਆਰ ਹੈ।
ਦੋ ਹਜ਼ਾਰ ਬਿਨਾ ਪੁੱਛੇ ਬਾਬੇ ਦੇ ਪਾਤਾ ਕਿਉਂ ਜੀ?
ਤਿਆਰ ਆ ਬੱਕਰਾ ਵੇਚਣ ਨੂੰ।
ਇਹਦਾ ਤੇਰਾ ਫਾਇਦਾ ਕਰਾਉਂਦੇ ਆ ਗਰੀਬਣੀ ਦਾ। ਸਾਈ ਸੱਪਾ ਦਾ ਦੇ ਦੇ ਬਾਪੂ।
ਉਹਦਾ ਸਾਈ
ਲੋ ਬਈ, ਪੂਰਾ ਵੀਹ ਹਜ਼ਾਰ ਰੁਪਏ ਲੱਗ ਗਿਆ।
ਮਾਰਾ ਹੂਆ ਇਹ ਭੈਣ।
ਭਾਈ ਅੜੀ ਨਹੀਂ ਕਰੇਗਾ।
ਜਵਾਕ ਘਟਾ ਲਿਆ ਮੇਰਾ ਬਸ।
ਤੇਰੇ ਦੋ ਰੁਪਏ ਚੰਗੇ ਕੰਮ ਤੇ ਲੱਗ ਜਾਣਾ।
ਚੰਗਾ ਬੱਕਰਾ ਤੇ ਫਿਰ ਚੰਗਾ ਪੈਸਾ।
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਪੱਚੀ ਹਜ਼ਾਰ ਕੇ ਮੈਂ ਬੋਲ
ਬੱਕਰਾ ਪਿੰਡ ਹੈਗਾ।
ਉਹ ਤਾਂ ਡਰਦੀ ਕਹੀ ਜਾਂਦਾ ਯਾਰ, ਪੱਚੀ ਪੱਚੀ ਯਾਰ।
ਮੈਂ ਉਹਨੂੰ ਸਲਾਹ ਲੈ ਲਈ ਪੱਚੀ ਹਜ਼ਾਰ ਕਿਉਂ ਵੀ ਪੱਚੀ ਹਜ਼ਾਰ ਬੋਲ ਰਹਾ।
ਚਲਾ ਤੂੰ ਦੇ ਕੇ ਤੂੰ ਲੈ ਕੇ ਤੈਨੂੰ ਦੇਖ ਲਈ ਇਹ।
ਉਹ ਹੀ ਸੇ।
ਇਹ ਮੈਂ ਲੈ ਕੇ ਗਿਆ ਪਰਸੋਂ ਬੱਕਰਾ ਹਾ ਕਰੇ ਕੋਈ ਬੋਲ ਕੇ ਖਾਵੇ।
ਉਹ ਯਾਰ ਸਲਾਹ ਅਗਲੇ ਨੂੰ ਕਰਨਾ ਤੇ ਉਹੀ।
ਸਲਾਹ ਨੂੰ ਨਹੀਂ ਜਾਂਦਾ ਯਾਰ। ਇਹ ਬੰਦਾ ਬੰਦਾ ਹੀ ਬੰਦਾ ਗਾ, ਇਹ ਹੋਵੇਗਾ ਇਹ ਕਿਵੇਂ ਹੈ?
ਉਹ ਤੀਵੀਂ ਹੈ।
ਹਾਂ, ਇਹ ਬੰਦਾ ਹੈ। ਇਹ ਖੜ ਜਾ, ਇਹ ਜੋ ਮਰਜ਼ੀ ਕਰਦੇ ਯਾਰ।
ਉਹ ਸਿੱਧੀ ਮਖਾ ਲਓ ਗੱਲ ਕੋਈ ਯਾਰ,
ਲੈਣ ਦੇਣ ਵਾਲੀ ਗੱਲ ਕਰ ਲਿਓ।
ਉਹ ਪੱਚੀ ਵਾਲੀ ਛੋੜ ਬਾਤ।
ਹਾਂ, ਮੰਗੀ ਦਾ ਇਹ ਸ਼ਾਨ ਹੁੰਦੀ।
ਚੌਵੀ ਹਜ਼ਾਰ ਦਾ ਸੌਦਾ ਬਣ ਗਿਆ।
ਹਾਂ, ਮੂੰਹ ਮੰਗੀ ਦਾ।
ਹੋਰ ਬਾਈ ਕਿੰਨੇ ਦਾ ਦੇਣਾ?
ना जी ना।
ਕਿੰਨੇ ਦਾ?
पाँच सौ कट दे दी, ले जाए।
ਕਿੰਨੇ ਚੋਂ?
साढ़े उनतीस।
ਅਠਾਰਾਂ ਚ ਪੰਜ ਸੌ ਘੱਟ ਸਾਢੇ ਸੋਲਾਂ ਦੇ।
साढ़े उनतीस में ले जाए, पाँच सौ कट दे।
ਆ ਬੱਕਰਾ ਕਿੰਨੇ ਦਾ ਭਾਈ?
वो पंद्रह का है।
ਰਾਸ਼ਨ ਨੂੰ ਤਾਂ ਜੋ ਮਰਜ਼ੀ ਦੇਖੋ ਜੀ, ਹੁਣ ਚਾਹੇਗਾ ਪੰਜਾਹ ਮੰਗ ਲਿਆ।
ना जी, पंजाह कितने मांगा हैगा?
ਬਾਈ, ਇੱਕ ਗੱਲ ਮੈਂ ਇੱਕ ਤੈਨੂੰ ਗੱਲ ਦੱਸਾਂ, ਲੋਕਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ।
ਉਹ ਪੁੱਛਦਾ ਹੈਗਾ।
ਉਹ ਤੇਰੀ ਮਰਜ਼ੀ ਹੈ, ਵਜਨ ਦੇ ਹਿਸਾਬ ਤੇਰੇ ਪੈਸੇ ਲਾ।
ਅਸੀਂ ਤਾਂ ਕੋਈ ਦੇਖ ਵੇਚਣ ਵਾਲਾ ਨਹੀਂ, ਕੋਈ ਕੱਟਣ ਵਾਲਾ, ਤਾਂ ਬੱਕਰੀਆਂ ਹੀ ਰੱਖਣਾ।
ਉਹ ਭੁੱਲੀ ਜਾਂਦੇ ਯਾਰ।
ये तो और
ਬੱਚੇ ਦੂਗਾ ਕਹਾਂ ਗਾਂ ਬੱਚੇ।
ਅਸੀਂ ਉਹ ਵੱਢਣ ਵਾਲਾ ਇਹਦਾ ਤਾਂ ਹੈ ਨਹੀਂ।
ਆਪਣੇ ਵਾਲੇ ਮੂੰਹ ਸਿੱਧੀ ਗੱਲ ਕੀਤਾ ਭੈਣ ਚੋ।
ਫਿਰ ਹੁਣ ਕੀ ਕਰੀਏ?
पाँच सौ कट दे दी, ले जाए।
ਨਹੀਂ ਵੇਚਣਾ ਬਾਈ।
बढ़िया हैगा, मैं मांगी नहीं करा।
ਵੇਚਣਾ ਜੇ ਤਾਂ ਵੀਹ ਤੋਂ ਥੱਲੇ ਆ ਕੇ ਗੱਲ ਕਰ।
ना जी।
ਦੇਖ ਲੈ ਵਧੀਆ ਪੈਸੇ ਵੱਟ ਲੇਗੀ ਤਿਉਹਾਰ ਦਾ ਟਾਈਮ ਹੈ ਤੇਰੇ ਕੰਮ ਆ ਜਾਣਗੇ
ना जी ना जी
ਬੱਚੇ ਥੋੜਾ ਕਾਲੇ ਹੋਣ ਲੱਗੇ ਆ ਉਹ ਤਾਂ।
ਹੈ। ਫੇਰ ਹੁਣ ਤੇਰੀ ਮਰਜ਼ੀ ਅਸੀਂ ਛੱਡ ਦਿਆਂਗੇ ਤੇਰੀ ਮਰਜ਼ੀ ਵਿੱਚ ਸਾਨੂੰ ਗੁੱਸਾ ਵੀ ਨਹੀਂ ਫਿਰ ਕਿਉਂ ਵੀ
चलो तो अट्ठाईस अट्ठाईस हजार दे दी,
ਤਾਂ ਜਿਹੜਾ ਚੋਰ ਚਤਰਾਈ ਜੀ ਜ਼ਿਆਦੇ ਕਰਦਾ ਉਹਦੇ ਤੇ ਗੁੱਸਾ ਆਉਂਦਾ।
ਉਹ ਕਿੰਨੇ ਦਾ ਕਹਤਾ?
अट्ठाईस हजार दे दी, ले जाइए बस। अट्ठाईस हजार दे दिए, ले जाओ।
ਅਠਾਰਾਂ ਲਾ ਦੇ ਜੀ।
ਬਹੁਤ ਲਾਤ ਯਾਰ ਰੁਪਈਏ।
ਅਠਾਰਾਂ ਲਾਤਾ ਲੱਗ
ना जी अट्ठाईस हजार
ਜਿਹੜਾ ਕਹਿੰਦੀ ਤੇਰਾ ਬੱਕਰਾ ਕਹਿੰਦੀ ਉਹ ਤੂੰ ਉੱਚਾ ਇਹ
अठारह
ਉਹ ਮੈਂ ਨਾ ਹੈ ਸੀ ਦੰਦ ਹੋਇਆ
ਉਹ ਤਾਂ ਇਸ ਨਾਲੋਂ ਊਂ ਵੀ ਊਂ ਵੀ ਇੱਕ ਫੁੱਟ ਲੰਬਾ ਚਮਕ ਰਿਹਾ।
ਕੀ ਦਾ ਨਾ ਵੇਚ ਲਈ ਹੁਣ ਕਿਹਨੂੰ ਮਰਜੀ।
ना जी ना,
ਉਹ ਕਰਤਾ ਰਿਹਾ।
बीस हजार में नहीं भेजेंगे हम।
ਆਹ ਸਤਾਰਾਂ ਹਜ਼ਾਰ ਰੁਪਇਆ ਲਾਇਆ ਜੀ।
तीस हजार ये हैगा,
ਵੀਹ ਹਜ਼ਾਰ ਰੁਪਏ ਦੇਣਾ ਪਊ ਯਾਰ, ਵੀਹ ਹਜ਼ਾਰ ਰੁਪਏ ਲਾਤਾ ਪਤਾ ਯਾਰ।
ਤੁਸੀਂ ਤਾਂ ਜ਼ਿਆਦਾ ਲਾਤੇ ਆ।
तीस हजार का है, पंद्रह हजार का हैगा, दोनों हैगा ना जी।
ਦੋ ਲੱਖ ਮੰਗ ਲੈ।
दो लाख से अच्छा मंगाएगा कमी।
ਤੁਸੀਂ ਵੀਹ ਜ਼ਿਆਦਾ ਲਾ ਦਿਆ ਜੀ।
ਲਓ ਬਈ, ਵੀਹ ਹਜ਼ਾਰ ਰੁਪਏ ਲਾਤਾ ਬੱਕਰੇ ਦੇ ਉੱਤੇ।
ਸਤਾਰਾਂ।
ਨਾ ਮੇਰੇ ਲਈ ਤੂੰ ਲੈ ਭਾਵੇਂ।
ਬਾਰਾਂ ਦੀ ਬੱਕਰੀ ਪਾ
ਪੈਸੇ ਲੈ ਕੇ ਇਸ ਤੇ ਗੇਟ ਕੋਲ ਛੱਡ ਉਹਨੇ ਤਾਂ ਪੈਸੇ ਲੈਣੇ ਨੇ।
ਹੈ। ਕਿਉਂ ਤੇ ਪੱਕੇ ਦਾ ਬਾਰੇ ਮੈਂ ਪੱਕੇ ਦਾ ਬਾਰੇ
ਦੇਣੀ ਉਹਨਾਂ ਨੂੰ ਕਹਿਣੇ ਵੀ ਨਹੀਂ ਦੇਣੀ ਹੋਣੀ ਨਾ, ਦੇਣੀ ਨਹੀਂ। ਕਹਿੰਦਾ ਹੈਗਾ ਯਾਰ, ਕੀ ਫਾਇਦਾ? ਦੱਸ ਤਾਂ ਦੇ ਕੁਛ।
ਕਿਸੋਂ ਕ ਖਾ ਲਈ
ਸਾਢੇ ਚੌਦਾਂ ਹੀ ਲੈ ਜਾ ਬਸ ਬਸ। ਹੋਰ ਹੋਰ ਬਸ, ਜੇ ਨਹੀਂ ਸੌ ਖਵਾ
ਪੰਜ ਸੌ ਲੁੱਟ ਗਿਆ। ਲੈ ਫੜ ਫਿਰ, ਇਹ ਮੇਰੇ ਮਗਰੀ ਪਈ ਯਾਰ ਇਹ ਆ ਫੜ ਤੇ ਪੂਰੇ ਤੇਰਾਂ ਹਜ਼ਾਰ ਦੀ ਬੱਕਰੀ ਹੋ ਗਈ ਯਾਰ ਲੈਣੀ ਆ।
ਦੇਣੀ ਨਹੀਂ ਯਾਰ। ਹੁਣ ਤੂੰ ਵੀਹ ਹਜ਼ਾਰ ਵੀਰੇ, ਹੁਣ ਵੀਹ ਹਜ਼ਾਰ ਵੀ ਤੇ ਮੈਂ ਨਹੀਂ ਦਿੰਦਾ ਕਿਉਂਕਿ ਉਹਦਾ ਕੀ
ਮੇਰੀ ਮ- ਮੇਰੀ ਮੋੜੀ ਕੇ ਜੇਬ ਚ ਪਈ ਜਾਂਦਾ ਨਾ ਦੇ ਫਿਰ ਇਹ ਤਾਂ ਤੇਰੀ ਮਰਜ਼ੀ ਆ।
ਉਹ ਹਟ ਜਾ, ਤੈਨੂੰ ਭੈਣ ਕੀ ਸਵਾਦ ਆਂਦਾ ਹੱਥ 'ਚ।
ਬੱਕਰੀ ਦਾ ਰਾਜੂ ਵੀਰੇ ਅਠਾਰਾਂ ਹਜ਼ਾਰ
ਅਠਾਰਾਂ ਹਜ਼ਾਰ ਮੰਗਦਾ ਮਿੱਠੂ।
ਵੀ ਆਦਾ ਮਾਲ ਆ ਕਿਸੇ ਤੋਂ ਪੱਚੀ ਮੰਗੇ ਕਿਉਂ ਜੀ, ਇਹਦਾ ਗੁੱਸਾ ਗੱਲਾਂ ਕਰਦਾ ਇਹ।
ਮੰਗੇ ਨਹੀਂ ਸੀ ਬੱਚੀ ਆਪਾਂ ਮੰਗੀ।
ਲੈ ਜੀ ਬਾਬੇ ਨੋਟ ਕੱਢ ਪੰਜ ਸੌ ਦਾ। ਭਾਅ ਨਾ ਇਹ ਤੇਰਾ ਕਿਸੇ ਮਰਜ਼ੀ ਭਾ ਆ, ਇਹਨਾਂ ਆਪਦੇ ਮੁੱਲ ਦਾ ਲਾਉਣਾ, ਗੁੱਸਾ ਗੱਲਾਂ ਕੋਈ ਨਹੀਂ ਵਿੱਚ।
ਕੋਈ ਨਾ ਹੁੰਦਾ, ਆਪਾਂ ਨਹੀਂ ਕਰਦੇ ਕਦੇ।
ਇਹਨਾਂ ਕਿ ਸਤਾਰਾਂ ਦਾ ਤੁਸੀਂ ਅਠਾਰਾਂ ਉੱਨੀ ਦਾ ਦੇ ਦੇ ਹੈ ਹੋਰ ਫਿਰ।
ਅਠਾਰਾਂ ਅਠਾਰਾਂ। ਇਹ ਬਾਈ ਹਜ਼ਾਰ ਦੀ ਖਰੀਦ ਆ, ਅਠਾਈ ਮੰਗਿਆ, ਸੌ ਰੁਪਇਆ ਪਰਚੀ ਦਾ ਉੱਤੇ ਦਿੱਤਾ ਗਾ, ਕੱਲ੍ਹ ਹੀ ਲਿਆ।
ਅੱਛਾ
ਉਹ ਤਾਂ ਲੈਣਾ ਤਾਂ ਸਾਰੇ ਹੀ ਦੇ ਹਾਂ ਹੁਣ ਅਸੀਂ ਲੇਗਾ ਅਸੀਂ ਵੀ ਤਾਂ ਦੇ ਹਾਂ ਪਰਚੀ ਵਾਲੇ ਤਾਂ ਉਹ ਤਾਂ ਗੱਲ ਛੱਡ ਦੇ।
ਘਰ ਆਪਣੇ ਜਾਣ ਪਛਾਣ ਵਾਲੇ ਬੰਦਿਆਂ ਤੋਂ ਲਿਆ, ਉਹਨੇ ਵੀ ਤਾਂ ਦੇਤਾ।
ਸਾਰੇ
ਨੰਗੀ ਚਿੱਟੀ ਗੱਲ ਆ, ਉਹ ਤਾਂ ਦਿਹਾੜੀ ਦਾ ਮਸਲਾ,
ਪਰਚੀ ਤਾਂ ਲਾਣੇਦਾਰ ਹੁਣ ਵੀ ਲੱਗਣੀ ਆ, ਹੁਣ ਕਿਹੜਾ ਲੱਗਣੀ ਨਹੀਂ।
ਉਹ ਤਾਂ ਲੱਗਣੀ ਆ ਦਿਹਾੜੀ ਦਾ ਮਸਲਾ, ਆਪਾਂ ਨੰਗੀਆਂ ਚਿੱਟੀਆਂ ਗੱਲਾਂ ਕਰਕੇ ਦੇਵਾਂਗੇ ਬੱਕਰਾ।
ਇਹਦਾ ਉੱਤੇ ਲੰਘਿਆ ਖੜਾ ਉਹ ਤਾਂ, ਤੂੰ ਜਿੱਥੇ ਤੂੰ ਕਹਿੰਦੇ ਉੱਥੋਂ ਤਾਂ ਉੱਤੇ ਆ ਇਹ।
ਅਠਾਈ ਮੰਗਿਆ, ਬਾਈ ਦਾ ਲਿਆ ਹੋਇਆ। ਮੈਂ ਕਿਹਾ ਦਿਹਾੜੀ 'ਚ ਦੇ ਦੇਣਾ, ਮੇਰੀ ਦਿਹਾੜੀ ਪੈ ਗਈ, ਰੱਛਾ ਫੜਾਉਣਾ।
ਜਿੱਤਾ ਤੂੰ ਕਿਹਾ ਉੱਥੇ ਕਿਤਾ ਮਾਲਕਾਂ ਦੇ ਆਏ ਗਿਣਾ ਆਪਣਾ ਰੌਲਾ ਖਤਮ।
ਐਂ ਹੋ ਯਾਰ ਇੰਨੇ ਰੁਪਏ ਹੁਣ ਉਹ ਤੁਸੀਂ ਨਾ ਦੇਣਾ
ਜਿਹੜਾ ਤੁਸੀਂ ਵੀਹ ਬੂਝੀਆਂ ਗੱਲਾਂ ਕਰਦੇ ਹੋ, ਛੱਡੋ।
ਹੂੰ।
ਅਸੀਂ ਕਿਹੜੇ ਨੰਗੀ ਪਰਦਾ ਰੱਖਣਾ ਗੱਲ ਦਾ ਜਿਹੜੀ ਹੋਊ ਰੱਛਾ।
ਲਿਆ ਵੀ
ਓ ਚੌਧਰੀ
ਯਾਰ ਕਹਿੰਦਾ ਬਾਈ ਦੇ ਹੀ ਲੈ ਕੇ ਆਏ ਆ ਰੋਟੀ ਤਿੰਨ ਤੁਰੇ ਫਿਰਦੇ ਨੇ ਇਹ।
ਹਾਂ, ਨਫਾ ਲਵਾਂਗੇ।
ਉਹੀ ਗੱਲ ਕੱਲ ਵੀ ਗੱਡੀ ਦੇ ਆ, ਅੱਜ ਵੀ ਦੇ ਆ।
ਅਜੇ ਉਹ ਨਹੀਂ ਆ ਲੰਬੂ।
ਉਹ ਅੱਜ ਉਹ ਦੀ ਚੌਕੀਦਾਰ ਆ ਉਹ।
ਅੱਛਾ
ਅਫਸਰ ਨੇ ਹੋਣੀ ਵੀਰੇ।
ਆਰੇ ਮੂੰਹ ਬਾਰੇ
ਓਏ ਆ ਜਾ ਭਾਈ ਇਹਨੂੰ ਬੁੜੇ ਨੂੰ ਬੱਕਰਾ ਦੇ ਦੇ।
ਇਹ ਕਰੂਗਾ ਉਹਦੇ ਬੈਠਾ ਯਾਰ ਕਰੂ ਓ ਯਾਰ ਦੋ ਬੰਦੇ ਬੈਠੇ ਮੋਢੇ ਯਾਰ
ਬਾਬਾ ਉਹ ਕਹਿੰਦਾ ਵੀ ਬਾਈ ਦਾ ਤਾਂ ਨੇਮ ਦੁਬਾਰਾ ਲੈ ਕੇ ਆਈ।
ਪਹਿਲਾਂ ਗੱਲ ਹੋ ਗਈ ਸਾਡੀ
ਉਹ ਤਾਂ ਗੱਲ ਹੋਈ ਆ ਭਾਈ ਹਾਂ।
ਫਿਰ ਬੱਕਰਾ ਵੀ ਚੰਗਾ ਜੀ ਕੰਨ ਕੁੰਨ ਵੀ
ਰੱਖਣ ਵਾਲਾ ਬਹੁਤਾ ਵਧੀਆ ਜਾਨਵਰ ਆਊ।
ਗਜਾਂ ਵਰਗੇ ਅੰਗ ਪੈਰ ਨੇ ਥੱਲੇ ਦੇਖ ਲੈ ਜਾ।
ਖਾਈ ਜਾਂਦੇ ਉੱਤੇ ਕੰਨ ਮੂੰਹ ਬਹੁਤ ਆ ਜਿਹੜਾ ਬੰਦਾ
ਸਮਾਨ ਕਿਸੇ ਦਾ
ਥੱਲਿਓਂ ਥੱਲਿਓਂ ਦੇਖੀ।
ਕੀ ਕਰੀਏ?
ਕੰਨ ਮੂੰਹ ਬਹੁਤ ਆ ਨੱਕ।
ਸਦੀਕ।
ਇਹਨੂੰ ਬੱਕਰਾ ਲੈ ਜਾਂਦੇ, ਇਹਦਾ ਬੱਕਰਾ ਹੋਇਆ ਲਾਂਗੜਾ, ਬੱਕਰਾ ਲਵਾ ਲਓ।
ਹੈਗਾ ਇਹਦੇ ਨਾਲ ਵੀ
ਠੀਕ ਹੈ।
ਲਾਂਗੜਾ ਹੋ ਗਿਆ।
ਐਜੀ ਬੈਰਾਂ ਨੇ ਖਾ
ਓਰੇ ਆ ਬਾਈ ਓਏ, ਤੇਰੇ ਨਾਲ ਦਾ ਕਿਹੜਾ ਹੋਰ?
ਇਹ ਖੜਿਆ ਬਾਈ ਆ ਉਹ ਵੀ ਆ।
ਉਹ ਲੈ
ਉਹ ਬੈਠਾ ਗੋ ਤੇ।
ਇੱਧਰ ਆ ਜਾ ਭਾਈ ਤੂੰ ਵੀ ਇਹਨਾਂ ਕੋਲ।
ਅਸੀਂ ਮਾਲ 'ਚ ਖੜੇ ਆ, ਬਾਈ ਦਾ ਲਿਆ ਨਫਾ ਲੈ ਕੇ ਦੇਵਾਂਗੇ, ਘਾਟੇ ਨੂੰ ਨਹੀਂ ਜੰਮੇ ਸੀ।
ਮੈਂ ਕਦੋਂ ਕਿਹਾ ਤੈਨੂੰ ਵੀ ਇੱਕੀ ਹਜ਼ਾਰ
ਮੈਂ ਕੋਈ ਨਹੀਂ, ਹੁਣ ਕੀ ਹੋ ਗਿਆ? ਤੂੰ ਜਾਂ ਅਠਾਰਾਂ ਗਏ ਮੈਂ ਉਹਨਾਂ ਨਾਲ ਲੜਨਾ।
ਪੁੱਛ ਲੈ।
ਇਹ ਯਾਰ ਧੱਕੇ ਦੇ ਖਾਂਦੇ।
ਤੂੰ ਜਾ ਨਾ ਜਾਂ ਤੂੰ ਕਹੇਗਾ ਜਾਂ ਮਿਲੂ, ਹੋਰ ਵੀ ਲੋਕ ਪੈ ਕੇ
ਸਾਢੇ ਸੱਤ ਫੁੱਟਾ ਦੋ ਪੈਰ ਰੋਟੀ।
ਜਾਂ ਤੂੰ ਕਹੇਗਾ ਨਾ ਮੈਂ ਲੈਣਾ ਫੇਰ।
ਸਾਡੀ ਰੋਟੀ ਵਿੱਚ ਤਾਂ ਲੜਾਈ ਹੋ ਗਈ।
ਉਹੀ ਗੱਲ ਹੈ ਮਾਂ ਕਮਲਾ ਉਹ।
ਰਾਜੂ ਤੂੰ ਸਿਆਣਾਗਾ।
ਆਪਾਂ ਤੁਹਾਡੇ ਸਾਹਮਣੇ ਝੂਠ ਬੋਲਿਆ ਕਦੇ?
ਤੈਨੂੰ ਸੱਚ ਦੱਸਦਾ।
ਯਾਰ ਹੁਣ ਤੈਨੂੰ ਪਹਿਲੇ ਕਹਿੰਦੇ ਪੱਚੀ ਦਾ ਆਇਆ।
ਸਤਾਈ ਦਾ ਕਿਹਾ ਇਹਨਾਂ ਨੂੰ, ਬਾਈ ਦਾ ਲਿਆ ਆ।
ਯਾਰ ਮੰਗਿਆ ਅਠਾਈ ਮੈਂ ਅਠਾਈ ਦਾ ਲਾਇਆ।
ਬੱਕਰੀਆਂ ਵਾਲੇ ਲਵੇ ਆਪਾਂ ਚਾਹੇ ਅਗਲੇ ਦੇ ਅੰਦਰ ਪੰਜ ਬੋਕ ਖੜੇ ਹੋਣ, ਅਗਲਾ ਐਂ ਕਹਿੰਦਾ ਖੜੇ ਬਾਈ ਢਿੱਲਾ ਬੱਕਰਾ ਕੋਈ ਰੌਲਾ ਕਾਲੇ ਪਾਲੀ ਬੰਦੇ ਹੋਣਗੇ।
ਰਹਿਣ ਦੇ ਰਾਜੂ।